ਹਾਂਜੀ, ਮੈਂ ਜੋਤ ਲਾ ਕੇ ਸਾਰੇ ਘਰ ਦੇ ਕੰਮ ਕਰਕੇ ਆਪਾਂ ਹੋ ਚੁੱਕੇ ਵਿਹਲੇ ਤੇ ਆਪਾਂ ਸਫਾਈਆਂ ਸਫੂਈਆਂ ਵੀ ਕਰਤੀਆਂ। ਨਹਾ ਕੇ ਫਿਰ ਉਸ ਤੋਂ ਬਾਅਦ 'ਚ ਮੈਂ ਜੋਤ ਬੱਤੀ ਕਰਦੀ ਹੁੰਦੀ ਹਾਂ। ਜੋਤ ਬੱਤੀ ਕਰਕੇ ਆਪਾਂ ਹੋ ਚੁੱਕੇ ਹਾਂ ਵਿਹਲੇ ਤੇ ਉਸ ਚਾਹ ਧਰੀ ਹੋਈ ਹੈ ਮੇਰੀ ਤੱਤੀ। ਥੋੜ੍ਹੇ ਦੇਰ ਪਹਿਲਾਂ ਚਾਹ ਬਣਾਈ ਸੀ ਮੈਂ, ਤੱਤੀ ਧਰੀ। ਚਾਹ ਪੀ ਕੇ ਮੈਂ ਹੁਣ ਬੈਠੂਗੀ ਪਾਠ ਤੇ, ਪਾਠ ਕਰੂੰਗੀ। ਅੱਜ ਦਾ ਪਾਠ ਤਾਂ ਕਰਨਾ ਕਰਨਾ, ਮੈਂ ਹੁਣ ਕਰਨਾ ਰਾਤ ਵਾਲਾ, ਕਿਉਂਕਿ ਰਾਤ ਮੇਰੇ ਤੋਂ ਪਾਠ ਨਹੀਂ ਹੋਇਆ। ਇੰਨੀ ਜ਼ਿਆਦਾ ਹਾਲਤ ਖਰਾਬ ਸੀ ਨਾ ਮੇਰੀ, ਇੰਨਾ ਦਰਦ ਹੋਇਆ। ਡੇਢ ਵਜੇ ਮੈਂ ਸੁੱਤੀ ਹਾਂ। ਜੋਤ ਨੂੰ ਮੈਂ ਕਿਹਾ, ਮੈਂ ਕਿਹਾ ਵੀ ਜੋਤ ਤੂੰ ਸੋ ਜਾ ਹੁਣ, ਮੇਰੀ ਤਾਂ ਬੱਸ ਆ, ਕਿਉਂਕਿ ਮੈਨੂੰ ਆਦਤ ਆ। ਪਹਿਲਾਂ ਤਾਂ ਮੈਂ ਦੋ ਵਜੇ ਅਲਾਰਮ ਲਾ ਕੇ ਪੈਂਦੀ ਸੀਗੀ, ਦੋ ਵਜੇ ਉੱਠ ਜਾਂਦੀ ਸੀ। ਹੁਣ ਯਾਦਵਿੰਦਰ ਗਿਆ ਨਾ, ਉਸ ਤੋਂ ਬਾਅਦ ਸਰੀਰ 'ਚ ਉਨੀ ਜਾਨ ਨਹੀਂ ਰਹੀ, ਸਰੀਰ ਜਮਾਂ ਹੀ ਮਿੱਟੀ ਹੋ ਗਿਆ। ਹੁਣ ਫਿਰ ਮੈਂ ਦੋ ਵਜੇ ਤੱਕ ਜਾਗਦੀ ਰਹਿੰਦੀ ਹਾਂ ਰਾਤ ਨੂੰ। ਮੈਂ ਦੋ ਵਜੇ ਫਿਰ ਬੈਠਦੀ ਹਾਂ ਪਾਠ 'ਤੇ ਜਦੋਂ, ਫਿਰ ਮੈਂ ਪਾਠ ਕਰਕੇ ਹੀ ਸੌਂਦੀ ਹਾਂ। ਜੇ ਮੈਂ ਇੱਕ ਵਾਰ ਸੋ ਜਾ, ਮੈਂ ਤਾਂ ਉੱਠਿਆ ਨਹੀਂ ਜਾਂਦਾ। ਅਲਾਰਮ ਕਿੰਨਾ ਹੀ ਵੱਜ ਜਾਵੇ, ਮੈਨੂੰ ਨਹੀਂ ਜਾਗ ਆਉਂਦੀ। ਫਿਰ ਮੈਂ ਡੇਢ ਵਜੇ ਤੱਕ ਤਾਂ ਬੈਠੀ ਰਹੀ, ਦੋ ਵਜੇ ਦਾ ਇੰਤਜ਼ਾਰ ਕਰਦੀ ਰਹੀ। ਜਦੋਂ ਹਾਲਤ ਇੰਨੀ ਖਰਾਬ ਹੋ ਗਈ, ਮੇਰੇ ਸਰੀਰ 'ਚ ਐਂ ਦਰਦ ਹੋਵੇ ਪੂਰੇ 'ਚ, ਜਿਵੇਂ ਨਾ ਫੋੜੇ 'ਚ ਟੱਸ ਪੈਂਦੀ ਆ, ਇੰਨੀ ਜ਼ਿਆਦਾ ਟੱਸ ਪਵੇ ਸਰੀਰ ਦੇ ਵਿੱਚ। ਫਿਰ ਮੈਂ ਸੋਏ ਗਈ ਡੇਢ ਵਜੇ। ਫਿਰ ਮੇਰੇ ਤੋਂ ਰਾਤ ਪਾਠ ਨਹੀਂ ਹੋਇਆ। ਨਹੀਂ ਫਿਰ ਮੈਂ ਦੋ ਵਜੇ ਪਾਠ ਕਰਕੇ ਫਿਰ ਸੌਂਦੀ ਹੁੰਦੀ ਹਾਂ। ਸ਼ਾਮ ਨੂੰ ਜਿਹੜਾ ਆਪਾਂ ਜੋਤ ਲਾ ਕੇ ਪਾਠ ਕਰਨਾ, ਉਹ ਤਾਂ ਅਲੱਗ ਕਰਨਾ ਹੀ ਹੈ, ਅਤੇ ਇੱਕ ਮੈਂ ਦੋ ਵਜੇ ਵੀ ਬੈਠਦੀ ਹਾਂ ਪਾਠ 'ਤੇ ਰਾਤ ਨੂੰ। ਅਤੇ ਰਾਤ ਨੂੰ ਤਾਂ ਪਾਠ ਦੋ ਵਜੇ ਵਾਲਾ ਪਾਠ ਨਹੀਂ ਹੋਇਆ ਮੇਰੇ ਤੋਂ। ਸ਼ਾਮ ਵਾਲਾ ਤਾਂ ਚੱਲ ਮੈਂ ਕਰ ਹੀ ਲਿਆ ਸੀਗਾ। ਹੁਣ ਬੈਠੂੰਗੀ ਦੁਪਹਿਰ ਨੂੰ, ਵਿਹਲੀ ਹੋ ਕੇ। ਹੁਣ ਦੁਪਹਿਰਾ, ਦੁਪਹਿਰ ਦੇ ਡੇਢ ਦੋ ਵੱਜ ਚੁੱਕੇ ਨੇ ਅਤੇ ਹੁਣ ਰਾਤ ਵਾਲਾ ਪਾਠ ਹੁਣ ਦੁਪਹਿਰੇ ਕਰੂੰਗੀ ਅਤੇ ਸ਼ਾਮ ਵਾਲਾ, ਦਿਨ ਵਾਲਾ ਫਿਰ ਉਹ ਸ਼ਾਮ ਨੂੰ ਕਰੂੰਗੀ ਸਾਰਾ। ਫਿਰ ਉਸ ਤੋਂ ਬਾਅਦ ਘੰਟਾ ਦੋ ਘੰਟਾ ਰੈਸਟ ਕਰੂੰਗੀ ਦਵਾਈ ਲੈ ਕੇ। ਹੁਣ ਮੈਂ ਖੁਰਾਕ ਖਾਧੀ ਸੀਗੀ, ਹਾਲਤ ਇੰਨੀ ਜ਼ਿਆਦਾ ਖਰਾਬ ਆ, ਹਜੇ ਵੀ ਦਰਦ ਹੋ ਰਿਹਾ ਪੂਰਾ ਜ਼ਿਆਦਾ, ਸਰੀਰ ਦੇ ਵਿੱਚ ਇੰਨਾ ਦਰਦ ਹੋ ਰਿਹਾ ਬਹੁਤ ਜ਼ਿਆਦਾ। ਨਹਾ ਕੇ ਸੂਟ ਮੈਂ ਇਹੀ ਪਾ ਲਿਆ ਤਾਂ ਕਰਕੇ ਮੈਂ ਕਿਹਾ ਵੀ ਮੈਂ ਗੁਰਦੁਆਰਾ ਸਾਹਿਬ ਵੀ ਜਾਣਾ ਨਾ ਹਜੇ, ਗੁਰਦੁਆਰਾ ਸਾਹਿਬ ਹੋ ਕੇ ਮੱਥਾ ਟੇਕ ਕੇ ਫਿਰ ਮੈਂ ਬਾਕੀ ਕੰਮ ਕਰੂੰਗੀ। ਗੁਰਦੁਆਰਾ ਸਾਹਿਬ 'ਚ ਬਲੌਗ ਨਹੀਂ ਬਣਾਉਂਗੀ, ਚੰਗਾ ਨਹੀਂ ਲੱਗਦਾ। ਕਈ ਵਾਰ ਬਣਾ ਲੈਂਦੀ ਹੁੰਦੀ ਹਾਂ ਕਈ ਗੁਰਦੁਆਰਾ ਸਾਹਿਬ ਦੇ ਵਿੱਚ। ਬਾਬਾ ਦੀਪ ਸਿੰਘ ਜੀ ਦੇ ਗਈ ਸੀ ਥੋੜ੍ਹੇ ਦਿਨ ਪਹਿਲਾਂ, ਮੈਂ ਬਣਾਇਆ ਬਲੌਗ, ਬਾਹਰੇ ਬਣਾਇਆ, ਅੰਦਰ ਨਹੀਂ ਬਣਾਇਆ। ਜਿੱਥੇ ਸਹੀ ਲੱਗਦਾ ਵੀ ਬਣ ਜੂਗਾ ਬਲੌਗ, ਮੈਂ ਬਣਾ ਲੈਂਦੀ, ਜਿੱਥੇ ਲੱਗਦਾ ਨਹੀਂ ਤਾਂ ਮੈਂ ਨਹੀਂ ਬਣਾਉਂਦੀ ਗੀ।
ये साइज में आएगा, इसमें साइज में आएगा।
ਪਹਿਲਾਂ ਆਪਾਂ ਆਹ ਪਜਾਮਾ ਦੇਖਿਆ, ਕੁੜਤਾ ਪਜਾਮਾ, ਹੁਣ ਆਹ ਵਾਲਾ ਸੂਟ ਲਿਆ ਜੈਲੋ।
साइज बाईस है, मैं इसीलिए खोला नहीं इसे। छोटा है दीदी, बहुत छोटा छोटा है, मैं इसीलिए खोला नहीं।
ਠੀਕ ਆ ਜੀ, ਕਰ ਦੋ ਪੈਕ। ਤੇ ਹੋਰ ਸਾਨੂੰ ਕੋਈ ਮਿਲਿਆ ਨਹੀਂ ਸੀ ਚੱਜ ਦਾ। ਇੱਕ ਸਰਦੀ ਆ, ਸਰਦੀ ਦੇ ਸੀਜ਼ਨ ਦਾ ਕਰਕੇ ਸਾਨੂੰ ਕੱਪੜੇ ਨਹੀਂ ਸੀ ਮਿਲ ਰਹੇ।
आपको मेरे को ये सही लग रहा है। नहीं यार, है भी यही बढ़िया। उसके जमने ऐसे हैं, फंकी कपड़े जमने हैं उसको।
ਫਿਰ ਤੜਕੇ ਵਾਲੇ ਬਣਾ ਲਿਓ।
ठीक है दीदी, सामने आइए आप, भैया के पास जाइए, उधर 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 छोड़िए छोड़िए एक मिनट प्लीज। देखिए जरा बेटा, ऊपर ऊपर मुंह करो, हाँ मम्मा की तरफ बोलिए।
ਹੂੰ ਪਹਿਲਾਂ ਜੋਤ ਮੈਂ ਆਹ ਵਾਲਾ ਪਸੰਦ ਕਰਿਆ ਸੀ ਤੇਰੇ ਵਾਸਤੇ।
कर दस पीस है दीदी, बाकी आपकी मर्जी।
ਆ ਚੱਕ ਨੀਚੇ ਤੋਂ, ਉਹ ਵੀ ਫੜਾ ਨੀਚੇ ਤੋਂ।
यही बात है।
ਇਹ ਵੱਡਾ ਜ਼ਿਆਦਾ ਸੀਗਾ, ਪਹਿਲਾਂ ਮੈਂ ਆਹ ਪਸੰਦ ਕਰਿਆ ਸੀ।
ये दीदी, ये जो इसने डाला ये गंदा नहीं किया, तो गंदा कौन सी चीज नहीं होती,
ਚਲੋ ਅੱਜ ਪੈਕ ਹੋ ਗਏ ਆਪਣੇ ਕੱਪੜੇ।
ਹਾਂ, ਲਿਫਾਫਾ ਇਹ ਲੈ ਪੁੱਤ।
ਜੋਤ ਫੜ ਆਪਦਾ ਸੂਟ।
कोई बात
ਚਲੋ
यही वाली ले ली, ये पसंद नहीं है तुझे?
ਭਈਆ ਦੇਖ।
फ्रॉक ही तो है ये।
फ्रॉक ही है वो।
फ्रॉक है, सिर्फ ऊपर से कोटी है।
ਹਾਏ, ਬਹੁਤ ਸੋਹਣੇ ਸੋਹਣੇ ਪਏ, ਪਰ ਇਹ ਲੈਣੇ ਨਹੀਂ ਨਾ ਆਪਾਂ ਨੇ, ਪੀਲਾ ਸੂਟ ਹੀ ਲੈਣਾ। ਪਹਿਲਾਂ ਇਹਦੇ ਨਾਲ ਦਾ ਦੇਖਿਆ ਸੀ, ਉਹ ਬਹੁਤ ਜ਼ਿਆਦਾ ਵੱਡਾ ਸੀਗਾ। ਹਾਂ, ਆ ਵੀ ਆ ਵੀ ਹਾਂ ਪੁੱਤ, ਪੰਗਾ ਪਤਾ ਕੀ ਪੈਂਦਾ, ਸਰਦੀਆਂ ਨੇ, ਗਰਮੀ ਹੁੰਦੀ ਤਾਂ ਜਿਹੋ ਜਿਹੇ ਮਰਜੀ ਕੱਪੜੇ ਪੀਲੇ ਮਿਲ ਰਹੇ ਨੇ, ਗਰਮੀ ਵਾਲੇ ਮਿਲ ਰਹੇ ਨੇ, ਸਰਦੀ ਵਾਲਾ ਨਹੀਂ ਮਿਲ ਰਿਹਾ। ਤੇ ਹੁਣ ਜਿਹੜਾ ਪੀਲਾ ਲਿਆ, ਇਹਦੇ ਨੀਚੇ ਦੀ ਵੀ ਇਨਰ ਪਾਉਂਗੀ। ਹਾਂ, ਜਾਂ ਪਲਾਜੋ ਸੂਟ ਮਿਲਿਆ, ਇਹਦੇ ਨੀਚੇ ਦੀ ਇਨਰ ਪਾਉਂਗੀ। ਇੰਨੇ ਪੀਲੇ ਨੇ, ਹਾਂ, ਤੇ ਉੱਪਰ ਦੀ ਕੋਟ ਪਾ ਦੂੰਗੀ। ਚਲ ਆ ਜਾ, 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 ਆ ਜਾ ਪੁੱਤ, ਹੋਰ ਬਹੁਤ ਮਾਮਾ ਕਰਨੇ ਨੇ ਹਜੇ, ਆ ਜਾ। ਦੇਖ, ਪਾ ਪਾ ਪੁੱਤ ਇਹਨੂੰ, ਬੂਟ ਖੋਲ ਕੇ ਪਾ ਕੇ ਦੇਖ, ਪਾਓ। ਥੋੜੀ ਜਿਹੀ ਵੱਡੀ ਆ, ਹਾਂ, ਕੋਈ ਹੋਰ ਦਿਖਾਇਓ ਉਹਦਾ।
ਠੀਕ ਹੈ।
ਵੱਡੀ ਹੈ ਵੀਰੇ ਥੋੜੀ ਜਿਹੀ। ਮੈਂ ਕਿਹਾ ਚੱਲ ਹੁਣ ਸੂਟ ਲੈ ਕੇ ਦਿੱਤਾ ਪੁੱਤ ਨੂੰ, ਨਵੀਂ ਜੁੱਤੀ ਵੀ ਲੈ ਕੇ ਦੇ ਦੇਣੀ ਆ। ਇਹਨੇ ਲਿਆ ਪਲਾਜੋ ਸੂਟ।
ਨੀਚੇ ਪੈਰ ਕਰ, ਠੀਕ ਹੈ।
ਦਿਖਾਈ ਪਿੱਛੋਂ। ਹਾਂ, ਬਾ ਠੀਕ ਆ। ਇਹਨੇ ਲਿਆ ਪਲਾਜੋ ਸੂਟ। ਪਹਿਲਾਂ ਦੋ ਤਿੰਨ ਸੂਟ ਪੀਲੇ ਰੰਗ ਦੇ ਦੇਖੇ, ਪਸੰਦ ਨਹੀਂ ਆਈ। ਕੋਈ ਸਲੀਵਲੈਸ ਸੀ, ਕੋਈ ਪੈਕ ਕਰ ਦੋ।
ਪਾਣਾ ਵੇ ਕਿ ਪੈਕ ਕਰਦਾ?
ਸਾਰੇ ਪਤਲੇ ਸੀ, ਕਿਉਂਕਿ ਸਰਦੀ ਵਾਲਾ ਕੋਈ ਨਹੀਂ ਮਿਲਦਾ। ਹੁਣ ਇੱਕ ਸੂਟ ਮਿਲਿਆ, ਪਰ ਇੰਨਾ ਪਸੰਦ ਨਹੀਂ ਆਇਆ। ਸਾਢੇ ਪੰਜ ਸੌ ਦਾ ਇੱਕ ਸੂਟ ਲੈ ਕੇ ਦਿੱਤਾ, ਉਹ ਵੀ ਪੀਲੇ ਰੰਗ ਦਾ, ਮਤਲਬ ਬਹੁਤ ਪਤਲਾ, ਉਹਦੇ ਨੀਚੇ ਵੀ ਇਨਰ ਉਨਰ ਪਊਗਾ। ਹਾਂ ਜੀ।
और जो ना छोटी सी छोटी सी है, थोड़ी सी छोटी है और सोना में पैर तो है।
ਥੋੜੀ ਜਿਹੀ ਛੋਟੀ ਆ ਉਹ, ਪਤਾ ਕਿਉਂ? ਜਰਾਬ ਵੀ ਪਾਈ ਹੋਈ ਆ। ਐਤਕੀ ਗਰਮੀਆਂ 'ਚ ਘਰੇ ਲਾ ਦੀ, ਘਰੇ ਹੰਡਾ ਦੀ, ਆਪਾਂ ਉਮਰ ਬੱਟਾ ਥੋੜੋ ਕਰਿਆ।
ਠੀਕ ਠੀਕ।
ਕਹਿੰਦੀ ਮੈਨੂੰ ਥੋੜੀ ਜਿਹੀ ਛੋਟੀ ਲੱਗਦੀ, ਮੈਂ ਕਿਹਾ ਜਰਾਬ ਵੀ ਪਾਈ ਹੋਈ ਆ ਤਾਂ।
ਨਹੀਂ ਤਾਂ ਫਿਰ ਤਾਂ ਇਹ ਪੂਰਾ ਠੀਕ ਠੀਕ ਤਾਂ ਤੇਰਾ ਸਾਈਜ਼।
ਨਹੀਂ ਸੈ ਠੀਕ।
ਚੈੱਕ ਕਰ ਲਓ ਪਵਾ ਕੇ।
ਹਾਂ ਹਾਂ।
ਮੇਰਾ ਪੈਰ ਧੋ ਦਿਓ ਜੁੱਤੀ।
ਉਹ ਤਾਂ ਨਹੀਂ ਸਹੀ ਹੈ, ਇਹ ਤੇਰਾ ਵਹਿਮ ਆ। ਚੱਲ ਦੁਬਾਰਾ ਪਾ, ਦੁਬਾਰਾ ਪਾ, ਤੇਰਾ ਵਹਿਮ ਆ।
ਇਸ ਤੋਂ ਫਿਰ ਵੱਡਾ ਹੀ ਹੋ ਜਾਣਾ ਉਹ, ਅੱਗੇ ਪੈਰ ਕਰੋਗੇ ਤਾਂ ਹੀ ਹੋਊਗਾ ਨਾ।
ਥੋੜਾ ਜਿਹਾ ਅੱਗੇ ਕਰ। ਹਾਂ, ਨਹੀਂ, ਇਹ ਨਹੀਂ, ਜਿਹੜੀ ਤੁਸੀਂ ਪਹਿਲਾਂ ਪਾ ਕੇ ਦੇਖੀ ਇਹਦੀ, ਉਹ ਕਿੱਥੇ ਆ?
ਉਹ ਤਾਂ ਵੱਡੀ ਹੈ ਨਾ ਥੋੜੀ।
ਹਾਂ, ਇਹ ਤਾਂ ਹੈਗੀ ਆ ਛੋਟੀ।
ਉਹੀ ਸਾਈਜ਼ ਠੀਕ।
ਜੋ ਤਾਂ ਆ ਪਾਈ। ਮੈਂ ਕਿਹਾ ਸ਼ਰਾਰੇ ਨਾਲ ਚੱਲ ਪੰਜਾਬੀ ਜੁੱਤੀ ਲੈ ਦੇਣੀ ਆ, ਸੋਹਣੀ ਲੱਗੂ।
ਇਹ ਲੈਣਾ ਫਿਰ ਕਪੜਾ ਅੱਗੇ।
ਉਹ ਤੈਨੂੰ ਕਰ, ਉਹ ਤੈਨੂੰ ਕਰ।
ਅੱਗੇ ਫਿਰ ਕਪੜਾ ਰੱਖਣਾ ਇਹ ਪੂਰਾ ਪੂਰਾ ਸਾਈਜ਼।
ਹਾਂ।
ਆਹ ਵਾਲਾ ਪੂਰਾ ਪੂਰਾ ਸਾਈਜ਼ ਹੈ।
ਕੋਈ ਨਹੀਂ, ਇਹ ਫਿਰ ਵੀਰੇ ਫਸਦੀ ਨਹੀਂ ਪੈਰ 'ਚ, ਪੈਰ ਵੱਡਾ ਨਾ, ਉਹ ਛੋਟਾ ਪੈਰ, ਬਹੁਤ ਫਰਕ ਆ।
ਹੋਰ ਕੋਈ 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 ਸਾਰੇ ਇਹੀ ਸਾਈਜ਼ ਨੇ ਸਾਰੇ ਇਹ।
ਹੂੰ।
ਰੰਗ ਦਾ ਕੋਈ ਗੱਲ ਨਹੀਂ, ਰੰਗ ਦਾ ਜਿਹੜਾ ਮਰਜ਼ੀ ਹੋਵੇ,
ਨਹੀਂ ਯਾਰ, ਛੋਟੇ ਵੱਡੇ ਸਾਈਜ਼ ਹੈ ਨਾ ਇਹ।
ਵੱਡੇ ਸਾਈਜ਼ ਹੈਗੇ।
ਵੱਡੇ ਸਾਈਜ਼ ਹੈ।
ਹਮ ਚੱਲ ਫਿਰ ਜੁੱਤੀ ਰਹਿਣ ਦੇ, ਫਿਰ ਹੋਰ ਕਿਤੋਂ ਦੇਖ ਲੈਂਦੇ ਜੋ ਤਾਂ ਮੁੜ ਕੇ ਫਿਰ ਜਾ ਕੇ। ਚਲੋ ਬੂਟ ਪਾ ਲਾ ਫਿਰ, ਜੁੱਤੀ ਰਹਿਣ ਦੇ, ਸਿੱਟੇਂਗੀ ਜਾ ਕੇ ਫਿਰ ਜੇ ਨਾ ਪਾਈ ਤਾਂ। ਮੇਰਾ ਤਾਂ ਦਿਲ ਕਹਿੰਦਾ ਜੋ ਤੇ ਲੈ ਲੈ, ਬਟ ਨਹੀਂ ਵੀਰੇ, ਇਹ ਬਹੁਤ ਛੋਟੀ ਆ, ਇਹ ਵਾਲੀ ਉਹ ਵੱਡੀ ਆ, ਕੋਈ ਜਰਾਬ ਨਾ ਪੈ ਜਾਣੀ ਆ ਤਾਂ।
ਆਹ ਤਾਂ ਠੀਕ ਸੀਗਾ ਜੀ, ਇਹ ਤਾਂ ਮੈਂ।
ਚਲ ਪੈਰ ਪਾ ਥੱਲੇ, ਪੈਰ ਅੱਗੇ ਕਰ ਪੁੱਤਰ।
लो ओ
ਕਾਕੇ ਨੂੰ ਫੋਨ, ਪੈਰ ਅੱਗੇ ਕਰੇਗਾ?
लो।
ਕਾਕੇ ਨੂੰ ਫੋਨ ਕਰ ਦੇਣੀ ਫਿਰ, ਕਾਕਾ ਲੈ ਆਉਂਦਾ ਉੱਥੋਂ ਆਉਂਦਾ ਹੋਇਆ ਜੁੱਤੀ। ਜੋਤ ਇੱਕ ਮਿੰਟ, ਸਕੂਟਰੀ ਕਿੱਥੇ ਆ? ਅੱਛਾ ਹੋ ਖੜੀ, ਮੈਂ ਡਰੇ ਗਈ, ਮੈਂ ਕਹਾ ਸਕੂਟਰੀ ਲੈ ਗਿਆ ਕੋਈ, ਛਿੱਤਰ ਬਹੁਤ ਪੈਣੇ ਸੀ ਘਰ। ਖੜੀ ਆ। ਉਹ ਭਰਾਵਾ ਆ ਜਾ, ਫਰੂਟ ਫਰਾਟ ਪਾ ਦੇ। ਅੱਛਾ ਪਾ ਤੇ ਨੇ ਵੀਰੇ ਨੇ ਕਿੰਨੇ ਪੈਸੇ ਹੋਏ? ਉਹ ਸਿੱਧਾ ਮੇਰੇ ਪੁੱਤ ਦਾ ਸੂਟ ਆਹ ਵਾਲਾ ਲਿਆਏ ਅਸੀਂ ਸੂਟ ਤੇ ਨਾਲ ਸ਼ਰਾਰਾ। ਕੁੜਤਾ ਪਜਾਮਾ ਦੇਖਿਆ ਸੀ, ਪਜਾਮਾ ਚਿੱਟਾ ਸੀ, ਕੁੜਤਾ ਯੈਲੋ ਸੀ, ਪਰ ਉਹ ਕੁੜਤਾ ਸਹੀ ਸੀ, ਪਜਾਮਾ ਬਹੁਤ ਉੱਚਾ ਸੀਗਾ। ਐ ਮੇਰਾ ਪੁੱਤ ਲਿਆਇਆ ਹੁੰਦਾ ਹੋਇਆ ਚੀਜ਼ੀਆਂ।
ਹਮ ਅਮ ਤਾਂ ਹੈ ਅੱਛੀ ਮੈਂ ਤਾਂ ਅਮ ਤਾਂ ਹੈ ਕਿ ਮੈਂ ਤਾਂ
ਫਰੂਟ 'ਚ ਅਸੀਂ ਸਿਰਫ ਕੇਲੇ ਲਿਆਏ ਆ ਤੇ ਅਨਾਰ ਲਿਆਏ ਆ। ਨਹੀਂ ਐ ਮੇਰਾ ਨਹੀਂ ਸੀਗਾ ਤੇ ਸਮਝ ਨਹੀਂ ਸੀ ਆਈ ਪੀਲਾ ਫਰੂਟ ਹੋਰ ਕੋਈ, ਫਿਰ ਸਮਝ ਨਹੀਂ ਸੀ ਆਉਂਦੀ ਹੈਗਾ ਸੀ।
ਹੈਗਾ ਸੀ ਹੈਗਾ ਸੀ
ਚਾਰ ਪੈਕਟ ਲਿਆਈ ਮੈਂ ਮੈਗੀ ਦੇ, ਹੁਣ ਸਵੇਰੇ ਮੈਗੀ ਬਣਾ ਦੂੰਗੀ ਤੇ ਚੌਲ ਲਿਆਈ ਮੈਂ, ਤੜਕੇ ਵਾਲੇ ਚੌਲ ਬਣਾ ਦੂੰਗੀ ਪੀਲੇ।
ਇਹਦੇ ਨਾਲ ਤਾਂ ਸੂਟ
ਫਿਰ ਮੈਂ ਦੁਕਾਨ ਵਾਲੀ ਨੂੰ ਪੁੱਛਿਆ ਜਿੱਥੋਂ ਸੂਟ ਖਰੀਦੇ ਆ, ਪਾਪੇ ਜੇ ਸੀਗੇ, ਮੈਂ ਕਿਹਾ ਦੀਦੀ ਪੀਲੇ ਖਾਣੇ 'ਚ ਕੀ ਹੁੰਦਾ?
ਵਧੀਆ ਲੱਗਦਾ।
ਮੈਂ ਕਿਹਾ ਕਹੂਗੀ ਖਾਣਾ ਰੋਜ਼ ਬਣਾਉਂਦੀ, ਮੈਨੂੰ ਪੁੱਛਦੀ ਆ। ਕਹਿੰਦੀ ਭੈਣੇ ਮੈਂ ਤਾਂ ਪੀਲੇ ਚੌਲ ਨਾ ਹਲਦੀ ਪਾ ਕੇ ਮਿੱਠੇ ਚੌਲ ਬਣਾਦਾ ਸੀ ਜੀ ਆਪਣੇ ਜਵਾਕਾਂ ਨੂੰ। ਮੈਂ ਕਿਹਾ ਭੈਣੇ ਸਾਡੇ ਨੇ ਤਾਂ ਉਹ ਕੀਤਾ ਨੀਗਾ ਵੀ, ਮੈਂ ਕਿਹਾ ਸਾਡੇ ਨੇ ਤਾਂ ਮਿੱਠੇ ਖਾਣੇ, ਮੇਰੀ ਕੁੜੀ ਮਿੱਠੇ ਚੌਲ ਨਹੀਂ ਖਾਂਦੀ। ਫਿਰ ਕਹਿੰਦੀ ਨੂਣ ਵਾਲੇ ਪਾ ਦੀ, ਤੜਕਾ ਲਾ ਕੇ ਨੂਣ ਵਾਲੇ ਪਾ ਦੀ।
ਹਾਂ, ਮੈਂ ਬੜਿਆ ਦੇ ਚੋਲ ਨਹੀਂ ਖਾਂਦਾ।
ਬੜੀਆਂ ਨਹੀਂ ਪਾਉਂਗੀ, ਖਾਲੀ ਸਿੰਪਲ ਚੌਲ ਬਣਾਉਂਗੀ ਮੈਂ। ਇੱਕ ਵਾਰ ਤਾਂ ਟਿਫਨ 'ਚ ਲੈ ਕੇ ਜਾਣੇ ਪੈਣਗੇ, ਥੋੜ੍ਹੇ ਜਿਹੇ ਬਣਾ ਦੂੰਗੀ ਤੇਰੇ ਜੋਗੇ। ਚੀਜ਼ਾਂ ਚੂਜੀਆਂ ਖਾ ਲਾ ਆਪਦੀਆਂ। ਆਪਣੇ ਘਰੇ ਕੰਨੇ ਬਟੂਏ ਪੰਨੇ, ਇੱਕ ਮੈਂ ਲਿਫਾਫੇ ਦੇ ਵਿੱਚ ਧਰੇ ਨੇ, ਇੰਨੇ ਬਟੂਏ ਪਏ ਨੇ, ਇੰਨੇ ਬਟੂਏ ਪਏ ਨੇ। ਆਹ ਤੂੰ ਲੈ ਲੈ, ਮੈਂ ਗਗਨ ਨੂੰ ਉਹ ਚੋਂ ਕੱਢ ਦੂੰਗੀ।
ਮੈਂ ਤਾਂ ਹੈ ਇਹਨੂੰ ਹੱਥ ਨਾ ਲਾਓ।
ਨਹੀਂ ਹੱਥ ਲਾਉਂਦੀ ਨਹੀਂ ਭੈਣੇ। ਆਹ ਸੂਟ ਗਗਨ ਨੇੜੇ ਜਿਹੇ ਧਰੀ ਕਿਤੇ, ਸਵੇਰੇ ਸਾਜਰੇ ਦੇ ਪਾਉਣਾ ਭੈਣ ਜੀ ਦੇ, ਲਿਫਾਫੇ 'ਚ ਪਾ ਕੇ ਇੱਥੇ ਕਿਤੇ ਧਰ ਦੇ। ਮੈਂ ਚਾਹ ਬਣਾ ਲਾ ਘੁੱਟ, ਉਸ ਤੋਂ ਬਾਅਦ ਕੋਈ ਕੰਮ ਕਰਦੇ ਆ। ਕੋਈ ਚੀਜ਼ੀਆਂ ਚੂਜੀਆਂ ਖਾ ਲਾ।
ਮੈਂ ਚੇਂਜ ਕਰਾਂ। ਪਹਿਲਾਂ ਮੈਂ ਲੱਗੀ ਸੀ ਟੀ-ਸ਼ਰਟ ਲੋਅਰ ਪਾਉਣਾ, ਫਿਰ ਮੇਰੇ ਜ਼ਿਆਦਾ ਗਿਆ, ਮੈਂ ਕਿਹਾ ਗੁਰਦੁਆਰੇ ਵੀ ਜਾਣਾ, ਫਿਰ ਉੱਥੇ ਫਿਰ ਮੈਂ ਸੂਟ ਪਾ ਲਿਆ। ਪਹਿਲਾਂ ਡੱਬਾ ਲਿਆ, ਫਿਰ ਮੈਂ ਗੁਰਦੁਆਰੇ।